ਸੁਨੋ ਮੇਰੇ ਮੀਤਾ ਮਹਿਮਾ ਸਾਧੂ ਸੰਗ ਕੀ, ਮਹਿਮਾ ਸਾਧੂ ਸੰਗ ਕੀ। ਕੁਝ ਸੁਣੋ ਮੇਰੇ ਮੀਤਾ ਮਹਿਮਾ ਸਾਧੂ ਸੰਗ ਕੀ, ਮਹਿਮਾ ਸਾਧੂ ਸੰਗ ਕੀ। ਜੀ ਮਹਿਮਾ ਸਾਧੂ ਸੰਗ ਕੀ, ਮਹਿਮਾ ਸਾਧੂ ਸੰਗ ਕੀ। ਸੁਣੋ ਮੇਰੇ ਮੀਤਾ ਮਹਿਮਾ ਸਾਧੂ ਸੰਗ ਕੀ, ਮਹਿਮਾ ਸਾਧੂ ਸੰਗ ਕੀ। ਤੋ ਕਬੀਰ ਬੜਾ ਸਤਸੰਗੀ ਸੀ, ਇਤਨਾ ਸਤਸੰਗੀ ਕਿ ਹਰ ਵੇਲੇ ਕਬੀਰ ਦਾ ਘਰ ਸੰਤਾਂ ਮਹਾਪੁਰਖਾਂ ਦੇ ਚਰਨਾਂ ਨਾਲ ਪਵਿੱਤਰ ਹੋ ਰਿਹਾ। ਕਿਤਨੇ ਕੁ ਰੋਜ਼ ਆਉਂਦੇ ਸਨ? ਅੱਗੇ ਜੀ ਕੋਈ ਅੰਤ ਹੈ? ਇੱਕ ਦੋਏ ਮੰਦਰ, ਇੱਕ ਦੋਏ ਬਾਟ, ਇੱਕ ਦੋ ਘਰ ਵਿੱਚ ਬੈਠੇ ਹਨ, ਇੱਕ ਦੋ ਰਾਹ ਵਿੱਚ ਤੁਰੇ ਆਉਂਦੇ ਹਨ। ਕਬੀਰ ਦਾ ਘਰ ਪੁੱਛਦੇ ਤੇ ਮਾਂ ਕਬੀਰ ਦੀ ਰੋ ਰਹੀ ਹੈ। ਮੁਸ ਮੁਸ ਰੋਵੇ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੇ ਰਗਰਾਈ। ਹੇ ਰਗਰਾਈ, ਇਹ ਬਾਰਕ ਕਿਵੇਂ ਜੀਵੇਗਾ ਜਿਹਨੂੰ ਖਾਣ ਪੀਣ ਦੀ ਤਾਂ ਹੋਸ਼ ਨਹੀਂ, ਕਮਾਉਣ ਵੱਲ ਕੋਈ ਖਿਆਲ ਨਹੀਂ ਤੇ ਖਰਚਾ ਸਿਰ ਤੇ ਬੱਧਾ ਹੋਇਆ ਸੀ। ਮੁਸ ਮੁਸ ਰੋਵੇ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੇ ਰਗਰਾਈ। ਬੁਨਨਾ ਤਨਨਾ ਸਭ ਤਜਿਓ ਹੈ ਕਬੀਰ, ਤੇ ਹਰ ਕਾ ਨਾਮ ਲਿਖ ਲਿਓ ਸਰੀਰ। ਨਿਤ ਉਠ ਕੋਰੀ ਗਾਗਰ ਆਨੇ ਲੀਪਤ ਜੀਉ ਗਇਓ। ਹਾਏ ਹਾਏ, ਰੋਜ਼ ਸਵੇਰੇ ਉੱਠ ਕੇ ਲਿਆ ਕੇ ਗਾਗਰ ਪਾਣੀ ਦੀ ਸਭ ਤੋਂ ਪਹਿਲਾਂ ਪੋਚਾ ਦੇਣਾ ਤੇ ਲੱਗ ਪੈਣਾ ਪੂਜਾ ਪਾਠ ਨੂੰ। ਤਾਨਾ ਬਾਨਾ ਕਛੂ ਨਾ ਸੂਝੈ, ਹਰ ਹਰ ਰਸ ਲਪਟਿਓ। ਮੈਨੂੰ ਇਹ ਦੱਸੇ ਬਈ ਹਮਾਰੀ ਕੁਲ ਕੌਨੇ ਰਾਮ ਕਹੋ। ਸਾਡੀ ਕੁਲ ਵਿੱਚ ਕਿਸੇ ਨੇ ਰਾਮ ਆਖਿਆ, ਕਿਸੇ ਅੱਗੇ ਰਾਮ ਜਪਿਆ? ਤੇ ਫਿਰ ਰਹਿ ਵੀ ਤਾਂ ਜੁਲਾਹੇ ਹਮਾਰੀ ਕੁਲ ਕੌਣ ਰਾਮ ਕਹੋ, ਹਮਾਰੀ ਕੁਲ ਕੌਣ ਰਾਮ ਕਹੋ। ਜਬ ਕੀ ਮਾਲਾ ਲਈ ਨ ਕੁੱਤੇ, ਤਬ ਕਾ ਸੁਖ ਨ ਪਇਓ, ਹਮਾਰੀ ਕੁਲ ਕੌਣ ਰਾਮ ਕਹੋ। ਨਿਤ ਉਠ ਕੋਰੀ ਗਾਗਰ ਆਨੇ, ਨਿਤ ਉਠ ਕੋਰੀ ਗਾਗਰ ਆਨੇ, ਲੀਪਤ ਜੀਉ ਗਇਓ, ਹਮਾਰੀ ਕੁਲ ਕੌਣ ਰਾਮ ਕਹੋ। ਤਾਨਾ ਬਾਨਾ ਕਛੂ ਨ ਸੂਝੇ, ਤਾਨਾ ਬਾਨਾ ਕਛੂ ਨ ਸੂਝੇ, ਹਰ ਹਰ ਰਸ ਲਪਟੋ, ਹਮਾਰੀ ਕੁਲ ਕੌਣ ਰਾਮ ਕਹੋ। ਹਮਾਰੀ ਕੁਲ ਕੌਣ ਰਾਮ ਕਹੋ, ਹਮਾਰੀ ਕੁਲ ਕੌਣ ਰਾਮ ਕਹੋ। ਨਿਤ ਉਠ ਕੋਰੀ ਗਾਗਰ ਆਨੇ, ਕੋਰੀ ਜੁਲਾਹੇ ਨੂੰ ਆਖਦੇ ਹਨ। ਨਿਤ ਉਠ ਕੋਰੀ ਗਾਗਰ ਆਨੇ, ਲੀਪਤ ਜੀਉ ਗਇਓ।
ਨਿਤ ਉਠ ਕੋਰੀ ਗਾਗਰ ਆਨੇ, ਲੀਪਤ ਜੀਉ ਗਇਓ।
ਨਿਤ ਉਠ ਕੋਰੀ ਗਾਗਰ ਆਨੇ, ਲੀਪਤ ਜੀਉ ਗਇਓ। ਤਾਨਾ ਬਾਨਾ ਕਛੂ ਨ ਸੂਝੈ, ਬੁਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਿਰੋ ਭਇਓ ਗੁਣੀ ਗਹੀਰਾ। ਤਾਨਾ ਬਾਨਾ ਕਿਛੂ ਨਾ ਸੂਝੇ, ਹਰ ਹਰ ਰਸ ਲਪਟਿਓ, ਹਮਾਰੀ ਕੁਲ ਕੌਣ ਰਾਮ ਕਯੋ, ਹਮਾਰੀ ਕੁਲ ਕੌਣ ਰਾਮ ਕਹੋ। ਜਬ ਕੀ ਮਾਲਾ ਲਈ ਨ ਪੂਤੇ, ਤਬ ਕਾ ਸੁਖ ਨ ਭਇਓ, ਹਮਾਰੀ ਕੁਲ ਕੌਣ ਰਾਮ ਕਹੋ। ਜਬ ਕੀ ਮਾਲਾ ਲਈ ਨ ਪੂਤੇ, ਜਬ ਕੀ ਮਾਲਾ ਲਈ ਨ ਪੂਤੇ, ਤਬ ਕਾ ਸੁਖ ਨ ਭਇਓ, ਹਮਾਰੀ ਕੁਲ ਕੌਣ ਰਾਮ ਕਹੋ। ਹਮਾਰੀ ਕੁਲ ਕੌਣ ਰਾਮ ਕਹੋ, ਹਮਾਰੀ ਕੁਲ ਕੌਣ ਰਾਮ ਕਹੋ। ਸੁਨੋ ਦਿਰਾਨੀ, ਸੁਨੋ ਜਠਾਨੀ, ਅਚਰਜ ਏਕ ਭਇਓ।
ਸੁਨੋ ਦਿਰਾਨੀ, ਸੁਨੋ ਜਠਾਨੀ, ਅਚਰਜ ਏਕ ਭਇਓ।
ਸੁਨੋ ਦਿਰਾਨੀ, ਸੁਨੋ ਦਿਰਾਨੀ, ਸੁਨੋ ਜਠਾਨੀ, ਅਚਰਜ ਏਕ ਭਇਓ। ਸਾਤ ਸੂਤ ਇਨ ਮੁੰਡੀਏ ਨੇ ਖੋਏ, ਇਹ ਮੁੰਡੀਆਂ ਕਿਉਂ ਨ ਮੋਇਓ, ਹਮਾਰੀ ਕੁਲ ਕੌਣ ਰਾਮ ਕਹੋ। ਓ ਜੀ ਹਮਾਰੀ ਕੁਲ ਕੌਣ ਰਾਮ ਕਹੋ, ਹਮਾਰੀ ਕੁਲ ਕੌਣ ਰਾਮ ਕਹੋ।
ਕੌਣ ਰਾਮ ਕੋ ਹਮਾਰੀ ਕੁਲ, ਕੌਣ ਰਾਮ ਕੋ ਹਮਾਰੀ ਕੁਲ, ਕੌਣ ਉਹ ਕੌਣ ਰਾਮ ਕਯੋ ਹਮਾਰੀ ਕੁਲ, ਕੌਣ ਰਾਮ ਕਯੋ। ਸਾਤ ਸੂਤ ਇਨ ਮੁੰਡੀਏ ਨੇ ਖੋਏ, ਇਹ ਮੁੰਡੀਆ ਕਿਉਂ ਨਾ ਮੋਇਓ? ਮੈਂ ਤੇ ਆਖਨੀ ਆ ਇਹ ਜੰਮਦਾ ਕਿਉਂ ਨਾ ਮੋਇਆ? ਮਰ ਜਾਂਦਾ ਤੇ ਆਹ ਦਿਨ ਦੇਖਣੇ ਨਸੀਬ ਨਾ ਹੁੰਦੇ। ਸੁਨੋ ਦਿਰਾਨੀ, ਮਨ ਦਾ ਗੁਬਾਰ ਕੱਢਣ ਵਾਸਤੇ ਆਂਢ ਗੁਆਂਢ। ਸੁਨੋ ਦਿਰਾਨੀ ਸੁਨੋ ਜਿਠਾਨੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡੀਏ ਨੇ ਖੋਏ, ਇਹ ਮੁੰਡੀਆ ਕਿਉਂ ਨਾ ਮੋਇਓ? ਕਬੀਰ ਨੇ ਸੁਣਿਆ ਵੀ ਮਾਂ ਆਂਢ ਗੁਆਂਢ ਜਾ ਕੇ ਨਿੰਦਾ ਕਰਦੀ ਹੈ। ਕਿਸੇ ਦੀ ਨਿੰਦਾ ਵੀ ਕਰਨੀ ਮਾੜੀ ਹੈ, ਪਰ ਜੇ ਕਿਸੇ ਦੀ ਕੋਈ ਕਰ ਵੀ ਲਵੇ ਤਾਂ ਐਡਾ ਪਾਪ ਨਹੀਂ ਜਿੱਡਾ ਪਾਪ ਜਪਣ ਵਾਲੇ ਦੀ ਨਿੰਦਾ ਦਾ ਹੈ। ਬਾਬਾ ਜੀ ਆਖਦੇ ਸਨ, ਕੋਈ ਮਹਾਂਪੁਰਖਾਂ ਦੀ ਨਿੰਦਾ ਕਰਦਾ ਹੈ, ਉਹ ਜ਼ਹਿਰ ਖਾਈ ਜਾਂਦਾ, ਉਹਨੂੰ ਮਾਰਨ ਦਾ ਕੀ ਉਪਾਅ ਸੋਚਣਾ, ਉਹ ਤੇ ਆਪ ਹੀ ਮਰ ਰਿਹਾ। ਉਸ ਨੂੰ ਮਾਰਨ ਦਾ ਯਤਨ ਕੀ ਕਰਨਾ ਵੀ ਇਹਨੂੰ ਮਾਰ ਦਈਏ, ਨਿੰਦਾ ਕਰਦਾ, ਉਹ ਤੇ ਆਪ ਜ਼ਹਿਰ ਖਾ ਰਿਹਾ, ਉਹਨੂੰ ਕੀ ਉਪਾਅ ਸੋਚਣੇ ਮਾਰਨ ਦਾ, ਉਹ ਤੇ ਮਰਨ ਕਿਨਾਰੇ ਹੈ। ਨਿੰਦਕ ਪ੍ਰਭੂ ਬੁਲਾਇਆ, ਕਾਲ ਨੇੜੇ ਆਇਆ। ਕਦੋਂ? ਜਦੋਂ ਹਰ ਜਨ ਸਿਉ ਬਾਦ ਉਠ ਰਹੀ ਹੈ। ਹਰੀ ਦੇ ਜਨ ਨਾਲ ਉਸਨੇ ਵਾਦ ਵਿਵਾਦ ਕੀਤਾ, ਝਗੜਾ ਸਹੇੜਿਆ, ਲੜਾਈ ਮੁੱਲ ਲਈ। ਨਿੰਦਕ ਪ੍ਰਭੂ ਬੁਲਾਇਆ, ਕਾਲ ਨੇੜੇ ਆਇਆ, ਹਰ ਜਨ ਸਿਉ ਬਾਦ ਉਠਰੀ ਹੈ, ਨਾਨਕ ਕਾ ਰਾਖਾ ਆਪ ਹਰ ਸੁਆਮੀ। ਕਿਉਂਕਿ ਉਸ ਦਾ ਰਾਖਾ ਤਾਂ ਵਾਹਿਗੁਰੂ ਆਪ ਹੈ। ਕਿਆ ਮਾਨਸ ਵਪਰਾ ਕਰੀਆ, ਮਨੁੱਖ ਵਪੜੇ ਤੂੰ ਕੀ ਕਰ ਲਵੇਂਗਾ? ਤੇ ਇਹ ਹੁਣ ਮਾਂ ਮੇਰੀ ਨਿੰਦਾ ਕਰ ਰਹੀ ਹੈ, ਮੈਂ ਵਾਹਿਗੁਰੂ ਜਪਦਾ ਹਾਂ, ਜਪਣ ਵਾਲੇ ਨੂੰ ਵੱਡਾ ਕਲੇਸ਼ ਹੋਣਾ ਹੈ। ਨਿੰਦਕ ਡੂਬਾ ਹਮ ਉਤਰੇ ਪਾਰ, ਮੈਨੂੰ ਤਾਂ ਸੰਸਾ ਕੋਈ ਨਹੀਂ, ਆਪਣੇ ਤਰਨ ਦੀ ਕੋਈ ਚਿੰਤਾ ਨਹੀਂ, ਅਸੀਂ ਤੇ ਪਾਰ ਉਤਰਾਂਗੇ ਹੀ, ਪਰ ਨਿੰਦਾ ਕਰਨ ਵਾਲਾ ਜ਼ਰੂਰ ਡੁੱਬੇਗਾ। ਤੇ ਨਿੰਦਾ ਕਰ ਰਹੀ ਹੈ ਮੇਰੀ ਮਾਂ। ਤੇ ਜੇ ਮਾਂ ਹੀ ਡੁੱਬ ਗਈ ਤਾਂ ਫਿਰ ਬਾਣੀ ਵਿੱਚ ਆਖਿਆ ਗੁਰਮੁਖ ਇੱਕੀ ਕੁੱਲਾਂ ਤਾਰੇ। ਉਹ ਇੱਕੀ ਕੁੱਲਾਂ ਕਿਵੇਂ ਤਰੀਆਂ ਜੇ ਮਾਂ ਹੀ ਡੁੱਬ ਗਈ ਤਾਂ?
ਇਸ ਵਾਸਤੇ ਮਾਂ ਨੂੰ ਸਮਝਾਵਣ ਖਾਤਰ ਇੱਕ ਦਿਨ ਕਬੀਰ ਮਹਾਰਾਜ ਮਾਤਾ ਦੇ ਕੋਲ ਆ ਬੈਠੇ। ਮਾਂ, ਮੈਂ ਸੁਣਿਆ ਤੂੰ ਨਿੰਦਾ ਕਰਦੀ ਹੈ। ਉਹਨੇ ਆਖਿਆ, ਪੁੱਤਰਾ, ਨਿੰਦਾ ਉਹ ਹੁੰਦੀ ਹੈ ਜਿਹੜੀ ਝੂਠੀ ਕਰੀਏ, ਜੇ ਗੱਲ ਸੱਚੀ ਹੋਵੇ ਤਾਂ ਨਿੰਦਾ ਨਹੀਂ ਹੁੰਦੀ। ਮੈਂ ਜੋ ਕੁਝ ਕਹਿੰਦੀ ਫਿਰਦੀ ਹਾਂ ਉਹ ਸੱਚ ਹੈ, ਤੂੰ ਹੀ ਦੱਸ। ਕੋਈ ਹੈ ਹੀ ਚਿੰਤਾ ਘਰ ਦੀ? ਬਸ ਇਹਨਾਂ ਦੀ ਚਿੰਤਾ ਹੈ, ਜਿਹੜੇ ਆ ਗਏ ਘਰ ਉਹਨਾਂ ਦੀ ਸੇਵਾ ਵਿੱਚ ਲੱਗ ਗਿਆ, ਰੋਟੀਆਂ ਪੱਕੀਆਂ ਉਹਨਾਂ ਦੇ ਅੱਗੇ, ਤੇ ਜੇ ਬਾਲ ਬੱਚੇ ਨੂੰ ਭੁੱਖ ਲੱਗੀ ਤਾਂ ਮੁੱਠ ਮੁੱਠ ਛੋਲਿਆਂ ਦੀ ਚੱਬ ਲਓ। ਉਹਨਾਂ ਵਾਸਤੇ ਵਿਛਾਈਆਂ ਵਿਛੀਆਂ ਪਈਆਂ ਹਨ ਤੇ ਸਾਡੇ ਵਾਸਤੇ ਮੰਜੀਆਂ ਅਲਾਣੀਆਂ। ਜਿਸ ਵੇਲੇ ਮੈਂ ਬੱਚਿਆਂ ਨੂੰ ਦੁੱਖ ਪਾਉਂਦਾ ਵੇਖਦੀ ਹਾਂ, ਮੈਥੋਂ ਜਰਿਆ ਨਹੀਂ ਜਾਂਦਾ। ਤੂੰ ਤਾਂ ਮਖੱਟੂ ਹੋ ਗਿਆ, ਕੁਛ ਨਹੀਂ ਕਰਦਾ। ਲੋਈ ਜੋ ਕੁਝ ਸੂਤ ਕੱਤ ਕੇ ਪੋਰਿਆ ਕਰਕੇ ਚਾਰ ਪੈਸੇ ਕਮਾਂਦੀ ਹੈ, ਤੂੰ ਉਹ ਵੀ ਨਹੀਂ ਛੱਡਦਾ ਉਹਦੇ ਕੋਲ। ਜੈਸਾ ਤੂੰ ਵਿਗੜਿਆ, ਕਿਸੇ ਮਾਂ ਦਾ ਪੁੱਤ ਨਾ ਵਿਗੜੇ। ਕਬੀਰ ਨੇ ਆਖਿਆ, ਮਾਂ, ਪਤਾ ਨਹੀਂ ਹੁਣ ਰੱਬ ਤੇਰੀ ਮੰਨੇ ਕਿ ਮੇਰੀ ਮੰਨੇ, ਕਿਉਂਕਿ ਤੂੰ ਜੋ ਕੁਝ ਆਖ ਰਹੀ ਹੈ ਮੈਂ ਉਸ ਦੇ ਉਲਟ ਕਹਿ ਰਿਹਾ ਹਾਂ। ਕੀ ਕਿ ਜਿਵੇਂ ਮੈਂ ਵਿਗੜਿਆ ਹਾਂ, ਸਾਰੀਆਂ ਮਾਵਾਂ ਦੇ ਪੁੱਤਰ ਐਵੇਂ ਵਿਗੜ ਜਾਣ। ਮੈਂ ਤਾਂ ਦਿਨ ਰਾਤ ਪ੍ਰਚਾਰ ਇਹੀ ਕਰ ਰਿਹਾ ਹਾਂ ਤੇ ਤੂੰ ਆਖਦੀ ਹੈ ਕੋਈ ਮਾਂ ਦਾ ਪੁੱਤ ਨਾ ਵਿਗੜੇ। ਆਪ ਤਾਂ ਡੁੱਬੇ ਐ, ਬਾਕੀਆਂ ਨੂੰ ਕਿਉਂ ਸਰਾਪ ਦਿੰਨਾ? ਕਬੀਰ ਨੇ ਆਖਿਆ, ਮਾਂ, ਮੈਂ ਸਰਾਪ ਨਹੀਂ ਦੇ ਰਿਹਾ, ਮੈਂ ਤਾਂ ਵਰ ਦੇ ਰਿਹਾ। ਤੂੰ ਵਿਗੜਿਆ ਹੋਇਆ ਕੀ ਕਿਸੇ ਨੂੰ ਵਰਦਾਨ ਕਰੇਗਾ? ਮਾਂ, ਤੂੰ ਸੱਚਮੁੱਚ ਮੈਨੂੰ ਵਿਗੜਿਆ ਹੀ ਸਮਝਦੀ ਐ? ਅਖੇ ਹਾਂ। ਤਾਂ ਫਿਰ ਮੈਂ ਠੀਕ ਵਿਗੜ ਗਿਆ, ਪਰ ਜਿਵੇਂ ਤੂੰ ਸਮਝਿਆ ਉਂਝ ਨਹੀਂ, ਇੱਕ ਹੋਰ ਤਰ੍ਹਾਂ ਦਾ ਵੀ ਵਿਗੜਨਾ ਹੈ। ਪੁੱਛਿਆ ਕਿਵੇਂ? ਤਾਂ ਕਬੀਰ ਨੇ ਆਖਿਆ, ਗੰਗਾ ਕੇ ਸੰਗ ਸਰਤਾ ਬਿਗਰੀ। ਜਿਵੇਂ ਗੰਗਾ ਦੇ ਨਾਲ ਕੋਈ ਨਦੀ ਹੋਰ ਵਿਗੜ ਗਈ। ਗੰਗਾ ਕੇ ਸੰਗ ਸਲਤਾ ਬਿਗਰੀ, ਉਹ ਵਿਗੜ ਤਾਂ ਗਈ ਕਿ ਉਹ ਨਦੀ ਉਹ ਨਾ ਰਹੀ, ਪਰ ਮਾਂ ਤੂੰ ਇਹ ਨਹੀਂ ਵੇਖਿਆ ਉਹ ਬਣ ਕੀ ਗਈ। ਜਿਹੜੀ ਨਦੀ ਆਈ ਤੇ ਗੰਗਾ ਨਾਲ ਮਿਲੀ ਤੇ ਫਿਰ ਉਹ ਨਦੀ ਨਾ ਰਹੀ ਤਾਂ ਬਣੀ ਕੀ? ਗੰਗਾ ਬਣ ਗਈ ਨਾ। ਗੰਗਾ ਕੇ ਸੰਗ ਸਰਤਾ ਬਿਗਰੀ, ਸੋ ਸਰਤਾ ਗੰਗਾ ਹੋਏ ਨਿਬਰੀ। ਇਸੇ ਤਰ੍ਹਾਂ ਬਿਗੜਿਓ ਕਬੀਰ RAM ਦੁਹਾਈ, RAM ਦੁਹਾਈ। ਮਾਂ ਮੈਂ ਠੀਕ ਵਿਗੜ ਗਿਆ, ਤੂੰ ਸੱਚ ਪਈ ਆਖਣੀ ਹੈ, ਪਰ ਥੋੜਾ ਜਿੰਨਾ ਫਰਕ ਹੈ। ਵਿਗੜਿਆ ਮੈਂ ਵੀ ਹਾਂ, ਪਰ ਕਿਵੇਂ ਵਿਗੜਿਓ ਕਬੀਰ RAM ਦੁਹਾਈ, ਤੇ ਵਿਗੜ ਕੇ ਕੀ ਬਣ ਗਿਆ? ਸਾਚ ਭਇਓ।
ਅਨ ਕਤਈ ਨ ਜਾਈ। ਕਿ ਮੈਂ ਸੱਚੋ ਸੱਚ ਹੋ ਗਿਆ, ਹੋਰ ਕਿਸੇ ਪਾਸੇ ਹੁਣ ਮਨ ਮੇਰਾ ਜਾ ਨਹੀਂ ਸਕਦਾ। ਝੂਠ ਪਸਾਰੇ ਮੈਂ ਤਿਆਗ ਦਿੱਤੇ ਹਨ, ਸੱਚ ਦੇ ਲੜ ਲੱਗਾ, ਸੱਚ ਦਾ ਪੱਲਾ ਪਕੜਿਆ, ਸੱਚ ਦਾ ਰੂਪ ਹੋ ਗਿਆ। ਜਿਵੇਂ ਕੋਈ ਲੋਹਾ ਅੱਗ ਵਿੱਚ ਪੈ ਕੇ ਅੱਗ ਦਾ ਰੂਪ ਹੋ ਜਾਂਦਾ, ਪਰ ਕਿੰਨਾ ਚਿਰ ਰੂਪ ਰਹਿੰਦਾ? ਜਿੰਨਾ ਚਿਰ ਅੱਗ ਦੇ ਵਿੱਚ ਰਵੇ। ਅੱਗ ਚੋਂ ਕੱਢ ਕੇ ਬਾਹਰ ਰੱਖ ਦਿਓ, ਹੌਲੀ ਹੌਲੀ ਉਹ ਰੂਪ ਹੀ ਨਹੀਂ ਰਹੇਗਾ, ਮੁੜ ਕਾਲਾ ਹੋ ਜਾਏਗਾ, ਠੰਡਾ ਹੋ ਜਾਏਗਾ, ਬੇਸ਼ੱਕ ਹੱਥ ਨਾਲ ਚੁੱਕ ਲੈ, ਪਰ ਜੇ ਅੱਗ ਵਿੱਚ ਪਿਆ ਤੇ ਲਾਲ ਹੋ ਰਿਹਾ, ਇਹਨੂੰ ਹੱਥ ਲਾਉਣਾ ਮੁਸ਼ਕਲ ਹੈ। ਇਸੇ ਤਰ੍ਹਾਂ ਕੋਈ ਜਪਣ ਦੇ ਰੰਗ ਵਿੱਚ ਰੰਗਿਆ ਹੋਇਆ ਹੈ, ਜਪੀ ਜਾਏ, ਸੰਗਤ ਵਿੱਚ ਬਹਿ ਕੇ ਨਿਤਨੇਮ ਕਰ ਰਿਹਾ ਹੈ, ਕਰੀ ਜਾਏ। ਜੇ ਛੱਡ ਗਿਆ ਤਾਂ ਮੁੜ ਉੱਥੇ ਹੀ ਪਹੁੰਚ ਜਾਏ। ਤਾਂ ਮਾਂ ਬਿਗੜਿਓ ਕਬੀਰ ਰਾਮ ਦੁਹਾਈ ਸਾਚ ਭਇਓ। ਬਿਗੜਿਓ ਕਬੀਰ ਰਾਮ ਦੁਹਾਈ ਸਾਚ ਭਇਓ ਅਨ ਕਤਹਿ ਨ ਜਾਈ। ਸਾਚ ਭਇਓ ਅਨ ਕਤਹਿ ਨ ਜਾਈ। ਸਾਚ ਬਿਗੜਿਓ ਕਬੀਰ ਰਾਮ ਦੁਹਾਈ, ਬਿਗੜਿਓ ਕਬੀਰ ਰਾਮ ਦੁਹਾਈ, ਸਾਚ ਭਇਓ ਅਨ ਕਤਹਿ ਨ ਜਾਈ। ਸਾਚ ਭਇਓ ਅਨ ਕਤਹਿ ਨ ਜਾਈ। ਭਾਈ ਰਾਮ ਕਿਸ਼ਨ ਸਾਹਿਬ, ਜਿਸ ਦੇ ਪਿਤਾ ਨੇ ਸਮਝਿਆ ਹੈ ਕਿਸ਼ਨਾ ਵਿਗੜ ਗਿਆ, ਪਰ ਉਹ ਕਿਸ਼ਨਾ ਕੀ ਬਣਿਆ? ਬ੍ਰਹਮ ਗਿਆਨੀ ਭਾਈ ਰਾਮ ਕਿਸ਼ਨ। ਘਰ ਵਿੱਚ ਗਰੀਬੀ ਸੀ, ਉਡੀਕਦੇ ਸਨ ਕਦੋਂ ਲਾਈਆਂ ਦੇ ਦਿਨ ਆਉਣਗੇ, ਆ ਕਣਕਾਂ ਪੱਕੀਆਂ ਤੇ ਵਾਢੀਆਂ ਪਈਆਂ, ਤੇ ਮਜ਼ਦੂਰ ਤਬਕਾ ਲੈ ਲੈ ਕੇ ਕਹੀਆਂ ਖੇਤਾਂ ਵਿੱਚ ਪਹੁੰਚਿਆ। ਲੈ ਲੈ ਦਾਤ ਪਹੂਤਿਆ ਲਾਵੀ ਕਰ ਤਿਆਰ, ਲਾਵੀ ਵਾਸਤੇ।
ਕਿਸ਼ਨਿਆ, ਹੁਣ ਤਾਂ ਕੰਮ ਕਰਨ ਦਾ ਵੇਲਾ, ਚਾਰ ਦਿਨ ਕੰਮ ਰਲ ਕੇ ਕਰ ਲਈਏ, ਜੁੱਟ ਪਓ ਨਾ ਕੰਮ ਨੂੰ ਤੇ ਕੁਛ ਦਾਣੇ ਘਰ ਲਿਆ ਧਰੀਏ। ਕੋਈ ਦਿਨ ਕੈਸੇ ਹੁੰਦੇ ਹਨ, ਕੋਈ ਦਿਨ ਕੈਸੇ ਹੁੰਦੇ ਹਨ। ਜਿਸ ਦਿਨ ਕਮਾਈਆਂ ਦੇ ਦਿਨ ਹੁੰਦੇ ਹਨ, ਉਸ ਦਿਨ ਬੰਦਾ ਆਲਸ ਨਾ ਕਰੇ। ਆ ਬਰਸਾਤ ਤੋਂ ਪਹਿਲੇ ਪਹਿਲੇ ਕੀੜੀਆਂ ਵੀ ਆਪਣੀਆਂ ਖੁੱਡਾਂ ਦਾਣਿਆਂ ਨਾਲ ਭਰ ਲੈਂਦੀਆਂ, ਕਿਉਂਕਿ ਜਾਣਦੀਆਂ ਹਨ ਬਰਸਾਤ ਵਿੱਚ ਫਿਰ ਅਸੀਂ ਕਿਤੇ ਨਹੀਂ ਜਾ ਸਕਦੀਆਂ। ਕੀੜਿਆਂ ਮਕੌੜਿਆਂ ਨੂੰ ਵੀ ਆਪਣਾ ਫਿਕਰ ਹੁੰਦਾ ਹੈ, ਕਿਸ਼ਨਿਆ ਤੂੰ ਵੀ ਕੋਈ ਫਿਕਰ ਕਰ, ਆ ਚੱਲ ਮੇਰੇ ਨਾਲ, ਆ ਦੂਜੀ ਦਾਤਰੀ ਮੈਂ ਤੇਰੇ ਵਾਸਤੇ ਬਣਵਾਈ ਹੈ, ਚੱਲ ਪੁੱਤਰ ਜਵਾਨ ਹੈ, ਮੈਂ ਤਾਂ ਹੁਣ ਬੁੱਢਾ ਹੋ ਚੱਲਿਆ, ਲੱਗ ਕੇ ਵੱਢਾਂਗੇ, ਭਲਾ ਵੇਖਾਂਗੇ ਤੂੰ ਬਹੁਤ ਵੱਢਦਾ ਕਿ ਮੈਂ। ਜਿਸ ਵੇਲੇ ਪਹੁੰਚੇ, ਕਿਸਾਨ ਨੇ ਵਿਖਾਇਆ ਖੇਤ ਵੀ ਆ ਖੇਤ ਜੇ, ਜਿਤਨੀ ਕਣਕ ਵੱਢੋਗੇ ਉਹਦੇ ਵਿੱਚੋਂ ਇਤਨਾ ਹਿੱਸਾ ਤੁਹਾਨੂੰ ਦਿਆਂਗੇ। ਤੇ ਆਖਿਆ ਕਿਸ਼ਨਿਆ ਆਪਣੀ ਢੇਰੀ ਵੱਖਰੀ ਲਾਈ, ਮੈਂ ਵੇਖਾਂਗਾ ਭਲਾ ਤੂੰ ਜ਼ਿਆਦਾ ਵੱਢਦਾ ਕਿ ਮੈਂ। ਤੇ ਜਿਸ ਵੇਲੇ ਪਈ ਸ਼ਾਮ ਤੇ ਢੇਰੀਆਂ ਵੱਲ ਤੱਕਿਆ ਤੇ ਆਖਿਆ ਓਏ ਕਿਸ਼ਨਿਆ, ਉਹ ਬਸ ਇਤਨੀ ਕੁ ਵਾਢੀ ਆ, ਮੈਂ ਵੇਖ ਵੱਢ ਵੱਢ ਕੇ ਢੇਰ ਲਾ ਦਿੱਤੇ ਹਨ, ਤੇ ਤੂੰ ਜਵਾਨ, ਤੇਰੀਆਂ ਬਾਹਾਂ ਵਿੱਚ ਬਲ, ਤੇ ਕੰਮ ਕਰਨ ਵੇਲੇ ਤੂੰ ਐਡਾ ਸੁਸਤ ਬਈ ਬੁੱਢੜੇ ਪਿਓ ਦੇ ਨਾਲ ਨਹੀਂ ਕਦਮ ਮਿਲਾ ਕੇ ਤੁਰ ਸਕਿਆ। ਜਾ ਓਏ ਕਿਸ਼ਨੇ ਹੱਥੋਂ ਦਾਤੀ ਖੋਹ ਲਈ ਤੇ ਆਖਿਆ ਤੂੰ ਤੇ ਧਰਮਸਾਲ ਜੋਗਾ ਹੀ ਰਿਓ, ਤੂੰ ਤਾਂ ਹੁਣ ਧਰਮਸਾਲ ਦੇ ਟੁਕੜਿਆਂ ਟੁਕੜਿਆਂ ਤੇ ਹੀ ਰਹੇਗਾ, ਤੈਥੋਂ ਕੰਮ ਨਹੀਂ ਹੁੰਦੇ। ਕੰਮ ਦਾ ਵੇਲਾ ਆਇਆ ਤੇ ਐਡਾ ਆਲਸੀ। ਕੌਣ ਆਖੇ ਪਿਤਾ ਨੂੰ ਕਿ ਰਾਮ ਕਿਸ਼ਨ ਇਹ ਕੰਮ ਕਰਨ ਵਾਸਤੇ ਨਹੀਂ ਆਇਆ। ਕੰਮ ਸਭਨਾਂ ਦੇ ਮਸਤਕ ਲਿਖੇ ਹੁੰਦੇ ਹਨ, ਪਰ ਕਿਸੇ ਦੇ ਮੱਥੇ ਤੇ ਕੋਈ, ਕਿਸੇ ਦੇ ਮੱਥੇ ਤੇ ਕੋਈ। ਇਹ ਕਣਕਾਂ ਨੂੰ ਵਾਢੀ ਵਾਸਤੇ ਨਹੀਂ ਆਇਆ, ਇਹ ਪਾਪਾਂ ਦੀ ਵਾਢੀ ਵਾਸਤੇ ਆਇਆ। ਇਹ ਜਗਤ ਜੀਵਾਂ ਦੇ ਪਾਪ ਕਟੇਗਾ। ਪਰ ਪਿਤਾ ਦੀਆਂ ਅੱਖਾਂ ਨਾ ਖੁੱਲੀਆਂ। ਮਹਿਤੇ ਕਾਲੂ ਨੇ ਵੀਹਾਂ ਰੁਪਈਆਂ ਬਦਲੇ ਨਾਨਕ ਦੇ ਮੂੰਹ ਤੇ ਚਪੇੜਾਂ ਮਾਰੀਆਂ। ਬਾਬੇ ਨੰਦ ਸਿੰਘ ਨੂੰ ਭਰਾ ਨੇ ਆਖਿਆ, ਜਾ ਜੇ ਸਾਧ ਹੀ ਬਣ ਨਹੀਂ ਤਾਂ ਮੇਰੇ ਘਰ ਬਹਿ ਕੇ ਕੀ ਲੈਣੇ, ਤੈਥੋਂ ਐਨਾ ਘਾਲੀ ਨਾ ਵਾਹਿਆ ਗਿਆ ਤਾਂ ਫਿਰ ਜਾ ਜਿੱਧਰ ਤੇਰਾ ਚਿੱਤ ਕਰਦਾ। ਆਖਿਆ ਸਤ ਬਚਨ, ਬਸ ਵੀਰ ਤੇਰਾ ਤੇਰੀ ਆਗਿਆ ਹੀ ਲੈਣੀ ਸੀ। ਤੋ ਅੱਖ ਨਹੀਂ ਖੁੱਲੀ। ਇਹੋ ਜਿਹਾ ਮਹਾਂਪੁਰਖ ਜਦੋਂ ਸੰਸਾਰ ਵਿੱਚ ਆਉਂਦਾ ਹੈ ਤਾਂ ਅੱਖ ਨਹੀਂ ਖੁੱਲਦੀ, ਜਾਂ ਕੋਈ ਵਿਧੀ ਐਸੀ ਬਣਦੀ ਹੈ, ਇਹ ਤਾਂ ਸਾਈਂ ਜਾਣੇ।
ਜਿਸ ਵੇਲੇ ਪਰਤ ਕੇ ਆਏ, ਰਾਤ ਪਈ, ਭਾਈ ਰਾਮ ਕ੍ਰਿਸ਼ਨ ਦੀ ਮਾਤਾ ਨੇ ਪ੍ਰਸਾਦ ਪਰੋਸਿਆ, ਥਾਲ ਅੱਗੇ ਰੱਖਿਆ ਤੇ ਦੂਜਾ ਥਾਲ ਅੱਗੇ ਕਰਕੇ ਆਖਿਆ, ਕ੍ਰਿਸ਼ਨਾ ਕਿੱਥੇ ਹੈ? ਮੈਨੂੰ ਕੀ ਪਤਾ ਕਿੱਥੇ ਹੈ, ਬਸ ਜਰਾ ਜਿੰਨੀ ਗੱਲ ਆਖੀ ਹੈ ਤੇ ਤੁਰ ਗਿਆ। ਆਖਿਆ ਫਿਰ ਲੱਭ ਕੇ ਲਿਆਓ, ਤੁਸੀਂ ਬਾਪ ਹੋ, ਜਿਗਰਾ ਕਰ ਸਕਦੇ ਹੋ, ਮੈਂ ਮਾਂ ਹਾਂ। ਪੁੱਤ ਨਾ ਖਾਏਗਾ, ਮਾਂ ਕਿਵੇਂ ਖਾ ਲਏਗੀ? ਆਖਿਆ ਤੇਰੇ ਆਖੇ ਜਾਂਦਾ ਹਾਂ, ਨਹੀਂ ਤਾਂ ਮੇਰੇ ਤਾਂ ਮਨੋਂ ਲਹਿ ਗਿਆ। ਮੈਂ ਤੇ ਸਮਝਿਆ ਹੀ ਜਿਹਾ ਪੁੱਤ ਨਾ ਹੋਵੇ ਤਾਂ ਚੰਗਾ, ਜਿਹਨੂੰ ਵੇਖ ਵੇਖ ਕੇ ਹਰ ਵੇਲੇ ਮਨ ਸੜਨਾ ਹੈ ਤੇ ਕੁੜਨਾ, ਐਸਾ ਪੁੱਤਰ ਤੇ ਨਿਜ ਜੰਮਦਾ। ਪਰ ਮਾਵਾਂ ਦਾ ਮੋਹ ਹੁੰਦਾ, ਅੱਛਾ ਤੇਰੀ ਖਾਤਰ ਜਾਨਾ, ਹੋਰ ਕਿੱਥੇ ਹੋਣਾ, ਧਰਮਸਾਲ ਹੀ ਬੈਠਾ ਹੋਏਗਾ ਨਾ। ਪਰ ਜਿਸ ਵੇਲੇ ਵੇਖੋ ਕਥਾ ਵਿੱਚ ਬੈਠਾ, ਜਿਸ ਵੇਲੇ ਵੇਖੋ ਕੀਰਤਨ ਪਿਆ ਸੁਣਦਾ, ਸਾਰੀ ਸੰਗਤ ਚਲੀ ਜਾਂਦੀ ਹੈ, ਇਹ ਗੁੱਠੇ ਲੱਗ ਕੇ ਪਿਆ ਉੱਥੇ ਹੀ। ਜਿਸ ਵੇਲੇ ਬਾਪ ਧਰਮਸਾਲ ਆਇਆ ਤਾਂ ਸੱਚਮੁੱਚ ਕਿਸ਼ਨਾ ਗੁੱਠ ਵਿੱਚ ਬੈਠਾ ਸੀ। ਚੱਲ ਓਏ ਕਿਸ਼ਨਿਆ, ਚੱਲ ਰੋਟੀ ਖਾ। ਬਾਂਹ ਫੜੀ ਤੇ ਜਿਸ ਵੇਲੇ ਉਠਾਇਆ ਤੇ ਕਿਸ਼ਨਾ ਰੋ ਪਿਆ। ਆਖਿਆ ਬਾਪੂ ਹੁਣ ਮੈਨੂੰ ਧਰਮਸਾਲ ਜੋਗਾ ਹੀ ਰਹਿਣ। ਤੂੰ ਆਖਿਆ ਨਾ ਤੂੰ ਧਰਮਸਾਲ ਜੋਗਾ ਹੈ, ਬਸ ਹੁਣ ਮੈਨੂੰ ਧਰਮਸਾਲ ਜੋਗਾ ਕਰ ਦੇ, ਧਰਮਸਾਲ ਦੇ ਵਾਲੀ ਜੋਗਾ ਕਰ ਦੇ। ਧਰਮਸਾਲ ਵਿੱਚ ਕੌਣ ਬੈਠਾ ਹੈ? ਸਾਈਂ ਬੈਠਾ ਹੈ, ਮੈਨੂੰ ਉਸ ਦੇ ਜੋਗਾ ਕਰ ਦੇ। ਆ ਗਿਆ ਤੂੰ ਵੀ ਮੌਕੇ ਤੇ, ਆ ਮੇਰੀ ਬਾਂਹ ਫੜ ਕੇ ਮੱਥਾ ਟੇਕ ਜਾ, ਆ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੈਨੂੰ ਮੱਥਾ ਟੇਕ ਜਾ, ਅਰਪਣ ਕਰ ਜਾ, ਕਰ ਜਾ ਧਰਮਸਾਲ ਜੋਗਾ ਕਿਸ਼ਨੇ ਨੂੰ, ਤਾਂ ਕਿ ਕਿਸ਼ਨੇ ਦਾ ਸੰਸਾਰ ਵਿੱਚ ਆਵਣ ਦਾ ਮਨੋਰਥ ਪੂਰਾ ਹੋ ਜਾਏ। ਜਿਸ ਲਾਭ ਨੂੰ ਲੈਣ ਵਾਸਤੇ ਕਿਸ਼ਨਾ ਆਇਆ, ਹੁਣ ਉਹੀ ਲਾਭ ਲਵੇ। ਸਾਹਿਬ ਸਾਰਿਆਂ ਨੂੰ ਚੇਤਾ ਕਰਾਂਦੇ ਹਨ, ਓਏ ਆਇਓ ਲਾਭ ਲਾਭਨ ਕੇ ਤਾਈਂ, ਤੁਸੀਂ ਵੀ ਕੋਈ ਲਾਭ ਲੱਭਣ ਆਏ ਹੋ, ਪਰ ਅਸੀਂ ਲਾਭ ਲੱਭਣ ਆਏ ਤੇ ਤੁਰ ਗਏ ਹੋਰ ਪਾਸੇ। ਉਹ ਜਿਹੜੇ ਸੱਚਮੁੱਚ ਲਾਭ ਲੱਭਣ ਆਏ ਉਹਨਾਂ ਨੂੰ ਆਪਣਾ ਰਾਹ ਮਿਲ ਗਿਆ ਤੇ ਕਿੱਥੇ ਪਹੁੰਚੇ? ਸਾਈਂ ਦੇ ਚਰਨਾਂ ਤੇ। ਤੋ ਕ੍ਰਿਸ਼ਨਾ ਧਰਮਸਾਲ ਜੋਗਾ ਹੋ ਗਿਆ। ਮਾਂ ਵੀ ਆਈ ਤਰਲੇ ਲੈ ਗਈ, ਪਰ ਆਖਿਆ ਨਹੀਂ ਮਾਂ ਹੁਣ ਬਸ ਇਤਨਾ ਹੀ ਸੰਬੰਧ ਸੀ ਤੁਹਾਡਾ ਮੇਰਾ, ਤੁਸੀਂ ਮੈਨੂੰ ਜਨਮ ਦੇਣਾ ਸੀ, ਪਾਲ ਪੋਸ ਕੇ ਵੱਡਾ ਕਰਨਾ ਸੀ, ਤੇ ਹੁਣ ਕ੍ਰਿਸ਼ਨਾ ਹੋ ਗਿਆ ਜੇ ਧਰਮਸਾਲ ਜੋਗਾ। ਹੁਣ ਧਰਮਸਾਲ ਆਓ ਤਾਂ ਕਿਸ਼ਨੇ ਵਾਸਤੇ ਨਾ ਆਉਣਾ, ਗੁਰੂ ਗ੍ਰੰਥ ਸਾਹਿਬ ਵਾਸਤੇ ਆਉਣਾ, ਜਿੱਥੇ ਕ੍ਰਿਸ਼ਨਾ ਝਾੜੂ ਦੇਵੇਗਾ।
ਜਿੱਥੇ ਕਿਸ਼ਨਾ ਆਇਆਂ ਦੀ ਸੇਵਾ ਕਰੇਗਾ, ਜਿੱਥੇ ਕਿਸ਼ਨਾ ਜੋੜੇ ਝਾੜੇਗਾ, ਜਿੱਥੇ ਪੱਖਾ ਫੇਰੇਗਾ। ਪੱਖਾ ਪਾਣੀ ਪੀਸ ਦਾਸ ਕੇ ਤਬ ਹੋਏ ਨਿਹਾਲ। ਉਹ ਕਿਸ਼ਨਾ ਸੰਗਤਾਂ ਦੀ ਸੇਵਾ ਕਰਦਾ। ਪੱਖਾ ਫੇਰਾ ਪਾਣੀ ਢੋਵਾਂ ਤੇਰੀਆਂ ਸੰਗਤਾਂ ਦਾ, ਪੱਖਾ ਫੇਰਾ ਪਾਣੀ ਢੋਵਾਂ ਤੇਰੀਆਂ ਸੰਗਤਾਂ ਦਾ। ਤੇਰੀਆਂ ਸੰਗਤਾਂ ਦਾ, ਤੇਰੀਆਂ ਸੰਗਤਾਂ ਦਾ। ਦਾ ਦਾ ਆ ਰਾਮ, ਤੇਰੀਆਂ ਸੰਗਤਾਂ ਦਾ, ਤੇਰੀਆਂ ਸੰਗਤਾਂ ਦਾ, ਤੇਰੀਆਂ ਆ ਤੇਰੀਆਂ ਸੰਗਤਾਂ ਦਾ, ਉਹ ਤੇਰੀਆਂ ਸੰਗਤਾਂ ਦਾ, ਤੇਰੀਆਂ ਸੰਗਤਾਂ ਦਾ। ਪੱਖਾ ਫੇਰਾ ਪਾਣੀ ਢੋਵਾਂ ਤੇਰੀਆਂ ਸੰਗਤਾਂ ਦਾ, ਪੱਖਾ ਫੇਰਾ ਪਾਣੀ ਢੋਵਾਂ ਤੇਰੀਆਂ ਸੰਗਤਾਂ ਦਾ।